ਕੋਈ ਨਾ ਘਬਰਾਓ, ਕੋਈ ਇਹੋ ਜਿਹੀ ਗੱਲ ਨਹੀਂ। ਇਹ ਹੁਣ ਆ ਗਏ ਆ ਸਾਰੇ, ਬਸ ਸਭ ਠੀਕ ਹੋ ਜਾਊਗਾ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਹੈਰਾਨ ਕਰ ਦੇਣ ਵਾਲਾ ਮਾਮਲੇ ਸਾਹਮਣੇ ਹੈ, ਜਿਸ ਨੂੰ ਸ਼ਾਇਦ ਸੁਣ ਕੇ ਤੁਸੀਂ ਵੀ ਜ਼ਰੂਰ ਹੈਰਾਨ ਹੋਵੋਗੇ ਤੇ ਤੁਹਾਡੀਆਂ ਅੱਖਾਂ ਨੇ ਜਿਹੜੀਆਂ ਉਹ ਖੁੱਲੀਆਂ ਰਹਿ ਜਾਣਗੀਆਂ। ਤੇ ਇੱਕ ਮਜ਼ਦੂਰ ਜੋ ਮਹੀਨਾਵਾਰ ਸਿਰਫ ਤੇ ਸਿਰਫ 3000 ਰੁਪਇਆ ਕਮਾਉਂਦਾ ਤੇ ਸ਼ਾਇਦ ਇੱਕ ਦਿਨ ਦੀ ਦਿਹਾੜੀ ਉਸਦੀ 300 ਦੇ ਕਰੀਬ ਹੈ, ਤਾਂ ਉਸ ਮਜ਼ਦੂਰ ਨੂੰ GST ਵਿਭਾਗ ਦੇ ਵੱਲੋਂ 35 ਕਰੋੜ ਰੁਪਏ ਦਾ ਨੋਟਿਸ ਆ ਜਾਂਦਾ ਹੈ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਸਾਰੇ ਪਿੰਡ ਦੇ ਵਿੱਚ ਹੰਗਾਮਾ ਹੋ ਜਾਂਦਾ ਹੈ। ਨੋਟਿਸ ਪਹਿਲੀ ਵਾਰ ਨਹੀਂ ਸਗੋਂ ਦੂਜੀ ਵਾਰ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਤਾਂ 2 ਸਾਲ ਪਹਿਲਾਂ ਵੀ ਇਸ ਸ਼ਖਸ ਨੂੰ, ਇਸ ਗਰੀਬ ਮਜ਼ਦੂਰ ਨੂੰ 21 ਲੱਖ ਰੁਪਏ ਦਾ ਨੋਟਿਸ ਆਉਂਦਾ ਹੈ, ਪਰ ਗਰੀਬ ਹੋਣ ਕਰਕੇ, ਅਨਪੜ੍ਹ ਹੋਣ ਕਰਕੇ ਉਸ ਨੂੰ ਨੋਟਿਸ ਹੈ ਜਿਹੜਾ ਨਹੀਂ ਪਤਾ ਲੱਗਦਾ ਤੇ ਜਦੋਂ ਕਿਸੇ ਤੋਂ ਪੜਵਾਉਂਦਾ ਹੈ ਤੇ ਉਸ ਨੂੰ ਪਤਾ ਲੱਗਦਾ ਹੈ ਕਿ 21 ਲੱਖ ਰੁਪਏ ਦਾ ਨੋਟਿਸ GST ਵਿਭਾਗ ਦੇ ਵੱਲੋਂ ਇਸ ਨੂੰ ਭੇਜਿਆ ਗਿਆ, ਤਾਂ ਤੁਰੰਤ ਉਹ GST ਦਫ਼ਤਰ ਜਾਂਦਾ ਹੈ ਤੇ ਉੱਥੇ ਜਾ ਕੇ ਸ਼ਿਕਾਇਤ ਕਰਦਾ ਹੈ, ਪਰ ਅਫਸੋਸ ਕੋਈ ਕਾਰਵਾਈ ਨਹੀਂ ਹੋਈ ਤੇ ਨਾ ਹੀ ਉਸ ਨੋਟਿਸ ਦਾ ਜਵਾਬ ਦਿੱਤਾ ਗਿਆ। ਤਾਂ ਹੁਣ 2 ਸਾਲਾਂ ਬਾਅਦ ਫਿਰ 35 ਕਰੋੜ ਰੁਪਏ ਦਾ ਨੋਟਿਸ GST ਵਿਭਾਗ ਦੇ ਵੱਲੋਂ ਦਿੱਤਾ ਗਿਆ। ਪਰਿਵਾਰ ਦੇ ਹਾਲਾਤ ਨੇ ਜਿਹੜੇ ਬੇਹੱਦ ਹੀ ਜ਼ਿਆਦਾ ਤਰਸਯੋਗ ਨੇ। ਤਾਂ ਮਜ਼ਦੂਰ ਦਾ ਕਹਿਣਾ ਹੈ ਕਿ ਕਦੇ ਉਸ ਨੂੰ ਕੰਮ ਮਿਲਦਾ ਹੈ ਤੇ ਕਦੇ ਕੰਮ ਨਹੀਂ ਮਿਲਦਾ। ਪਰਿਵਾਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਦੇ ਨਾਲ ਹੋ ਰਿਹਾ ਹੈ। ਘਰ ਦੇ ਹਾਲਾਤ ਨੇ ਜਿਹੜੇ ਬਹੁਤ ਹੀ ਜ਼ਿਆਦਾ ਇਸ ਵੇਲੇ ਗਰੀਬੀ ਦੇ ਵਿੱਚ ਚੱਲ ਰਹੇ। ਤਾਂ ਦੱਸਦੇ ਕਿ ਉਸਨੇ ਕਿਹਾ ਕਿ ਉਸਦੇ ਆਧਾਰ ਕਾਰਡ ਦੀ ਦੁਰਵਰਤੋਂ ਕੀਤੀ ਗਈ। ਦਰਅਸਲ ਉਸਦੇ ਆਧਾਰ ਕਾਰਡ ਦੇ ਨਾਲ ਸੰਬੰਧਿਤ GST number ਸੀ, ਤਾਂ ਜਿਸ ਦੇ ਉੱਤੇ ਇੱਕ ਫਰਮ ਬਣਾਈ ਗਈ ਹੈ। ਕਿਸੇ ਸ਼ਖਸ ਦੇ ਵੱਲੋਂ ਉਸਦੇ ਨਾਲ ਫਰਾਡ ਕੀਤਾ ਗਿਆ ਤੇ ਹੁਣ ਉਹ ਵਿਚਾਰਾ ਰੋ ਰੋ ਕੇ ਮਦਦ ਦੀ ਗੁਹਾਰ ਲਗਾ ਰਿਹਾ। ਤਾਂ ਦੱਸ ਦਈਏ ਕਿ ਉਸ ਮਜ਼ਦੂਰ ਗਰੀਬ ਨੂੰ ਉਸ ਵੇਲੇ ਪਤਾ ਲੱਗਾ ਜਦੋਂ 35 ਕਰੋੜ ਦਾ ਨੋਟਿਸ ਆ ਜਾਂਦਾ ਹੈ ਤੇ ਲੁਧਿਆਣਾ GST ਵਿਭਾਗ ਦੇ ਵਿੱਚ ਉਹ ਸ਼ਿਕਾਇਤ ਕਰਨ ਪਹੁੰਚਦਾ ਹੈ। ਤਾਂ ਦੱਸ ਦਈਏ ਕਿ ਜਦੋਂ ਲੁਧਿਆਣਾ GST ਦਫ਼ਤਰ ਪਹੁੰਚਿਆ ਤਾਂ ਪੂਰੇ ਮਾਮਲੇ ਦੇ ਵਿੱਚ ਅਹਿਮ ਖੁਲਾਸੇ ਹੋਏ ਨੇ, ਜਿਸ ਤੋਂ ਬਾਅਦ ਅਜਮੇਰ ਸਿੰਘ ਮੋਗਾ ਸਿਟੀ ਸਾਊਥ ਥਾਣਾ ਪਹੁੰਚਿਆ ਤੇ ਪੁਲਿਸ ਦੇ ਵਿੱਚ ਸ਼ਿਕਾਇਤ ਦੇ ਕੇ ਮੰਗ ਕੀਤੀ ਤੇ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇ ਤੇ ਉਸ ਨੂੰ ਇਨਸਾਫ ਦਿਵਾਇਆ ਜਾਵੇ। ਦਰਅਸਲ ਉਸ ਵਿਅਕਤੀ ਦਾ ਕਹਿਣਾ ਹੈ ਕਿ ਕੋਵਿਡ-19 ਮਹਾਮਾਰੀ ਦੌਰਾਨ ਇੱਕ ਸੰਗਠਨ ਨੇ ਰਾਸ਼ਨ ਦੇਣ ਲਈ ਉਸ ਦਾ ਆਧਾਰ ਕਾਰਡ ਮੰਗਿਆ ਸੀ। ਇਹ ਸੰਭਵ ਹੈ ਕਿ ਉਸ ਸਮੇਂ ਉਸ ਦੀ ਜਾਣਕਾਰੀ ਦੀ ਦੁਰਵਰਤੋਂ ਕੀਤੀ ਗਈ ਹੋਵੇ ਤੇ ਉਸਨੇ ਕਿਹਾ ਕਿ ਉਸਨੇ ਕਦੇ ਵੀ ਪੈਨ ਕਾਰਡ ਪ੍ਰਾਪਤ ਨਹੀਂ ਬਣਵਾਇਆ। ਅਜਮੇਰ ਸਿੰਘ ਨੇ ਉਸਦੇ ਨਾਮ ਤੇ ਇੱਕ ਵੱਡੇ ਘੁਟਾਲੇ ਦੀ ਜਾਂਚ ਦੀ ਮੰਗ ਕੀਤੀ ਤੇ ਕਰੋੜਾਂ ਰੁਪਏ ਦੀ ਜੀਐਸਟੀ ਧੋਖਾਧੜੀ ਕਰਨ ਵਾਲਿਆਂ ਨੂੰ ਸਖਤ ਸਜ਼ਾ ਦਿੱਤੀ ਜਾਣੀ। ਸੋ ਜਿਸ ਵੇਲੇ ਕੋਵਿਡ-19 ਸੀ, ਕਰੋਨਾ ਸੀ, ਉਸ ਵੇਲੇ ਬਹੁਤ ਸਾਰੇ ਲੋਕ ਨੇ ਜਿਹੜੇ ਗਰੀਬਾਂ ਦੀ ਮਦਦ ਕਰਦੇ ਸੀ, ਉਹਨਾਂ ਦੀ ਆਈਡੀ ਕਾਰਡ ਯਾਨੀ ਕਿ ਉਹਨਾਂ ਨੂੰ ਰਾਸ਼ਨ ਦੇਣ ਲਈ ਉਹਨਾਂ ਦੇ ਆਧਾਰ ਕਾਰਡ ਦੀ ਵਰਤੋਂ ਕਰਦੇ ਸੀ। ਤਾਂ ਉਸ ਦਾ ਕਹਿਣਾ ਹੈ ਕਿ ਸ਼ਾਇਦ ਕਿਸੇ ਸੰਗਠਨ ਦੇ ਵੱਲੋਂ ਉਸ ਦੇ ਆਧਾਰ ਕਾਰਡ ਦਾ ਮਿਸਯੂਜ਼ ਕੀਤਾ ਗਿਆ, ਦੁਰਵਰਤੋਂ ਕੀਤੀ ਗਈ ਹੈ।
ਮੋਗੇ ਦੇ ਰਹਿਣ ਵਾਲਾ ਜੀ, ਅਜਮੇਰ ਸਿੰਘ ਨਾਂ ਆਪਣਾ।
ਅਜਮੇਰ ਸਿੰਘ ਜੀ, ਇੱਕ ਨੋਟਿਸ ਆਇਆ ਤੁਹਾਨੂੰ, ਕਾਹਦਾ ਨੋਟਿਸ ਆਇਆ, ਕਿੰਨੇ ਦਾ ਨੋਟਿਸ ਆਇਆ, ਕਾਰਨ ਕੀ ਹੈ ਨੋਟਿਸ ਆਉਣ ਦਾ?
35 ਕਰੋੜ ਤੋਂ ਉੱਤੇ ਹੀ ਹੈ ਕੁਝ ਉਹਦਾ ਆਇਆ, ਤੇ ਇੱਕ ਫਿਰ ਪਹਿਲੇ ਵੀ ਆਏ ਸੀ ਆਪਾਂ ਨੂੰ ਤੇ ਵਾਧੂ ਥੋੜਾ ਸੀ, ਤਾਂ ਆਪਾਂ ਜਾ ਕੇ ਆਏ ਸੀ ਉੱਥੇ, ਮਿਲ ਕੇ ਆਏ ਸੀ ਉਹਨਾਂ ਨੂੰ, ਉਹਨਾਂ ਨੂੰ ਸਾਰਾ ਸਬੂਤ ਦੇ ਕੇ ਆਂਦੇ, ਜਿੰਨੇ ਵੀ ਆਪਾਂ ਜੋ ਜੋ ਸਮਾਨ ਮੰਗਿਆ ਸੀ, ਅਸੀਂ ਸਾਰਾ ਕੁਝ ਦੇ ਕੇ ਆਏ ਉੱਥੇ। ਵਾਧੂ ਕਹਿੰਦੇ ਤੁਸੀਂ ਜਾਓ। ਹੁਣ ਫੇਰ ਆ ਗਿਆ 11 ਤਰੀਕ ਨੂੰ, ਤੇ ਹੁਣ ਫੇਰ ਗਏ ਅਸੀਂ, ਤੇ ਉਹ ਕਹਿਣ ਲੱਗਿਆ ਵੀ ਤੁਹਾਡਾ ਆਧਾਰ ਕਾਰਡ ਲੱਗਿਆ ਤੇ ਆਪਣਾ ਪੈਨ ਕਾਰਡ ਵੀ ਨਕਲੀ ਬਣਾ ਕੇ ਲਾਇਆ ਆ ਉਹਨਾਂ ਨੇ, ਤੇ ਤੂੰ ਲਾਨਾ ਅੰਗੂਠਾ, ਤੇ ਉਹਨਾਂ ਨੇ ਕੀਤੇ ਇੰਗਲਿਸ਼ ਸਾਈਨ, ਇੰਗਲਿਸ਼ ਸਾਈਨ ਵਿੱਚ ਕੀਤੇ ਹੋਏ ਆ। ਮੈਂ ਕਿਹਾ ਆਪਣਾ ਤਾਂ ਕੋਈ ਬਣਿਆ ਨਹੀਂ ਪੈਨ ਕਾਰਡ, ਤੇ ਉਹਨਾਂ ਨੇ ਕੋਈ ਡੁਪਲੀਕੇਟ ਬਣਾਇਆ ਆ।
ਤੁਸੀਂ ਆਧਾਰ ਕਾਰਡ ਦਿੱਤਾ ਸੀ ਕਿਸੇ ਨੂੰ?
ਆਹੋ, ਉਦੋਂ ਆਂਦੇ ਸੀ, ਉੱਥੇ ਜਗਰਾਵੇਂ ਰਹਿੰਦੇ ਸੀ, ਲੋਕਡਾਊਨ ਲੱਗ ਗਿਆ ਸੀ, ਇੰਨੇ ਨਹੀਂ ਨਿਕਲ ਪਾਏ। ਉੱਥੇ ਕੰਮ ਕਾਰ ਹੈ ਨਹੀਂ ਸੀ, ਤੇ ਲੋਕੀ ਆਂਦੇ ਸੀ ਵੀ ਤੁਹਾਨੂੰ ਰਾਸ਼ਨ ਪਾਣੀ ਦਿਆਂਗੇ ਤੇ ਤੁਹਾਨੂੰ ਨਾ ਆਧਾਰ ਕਾਰਡ ਦੇ ਦਿਓ। ਉਹ ਅਸੀਂ ਉੱਥੇ 20 25 ਝੁੱਗੀਆਂ ਸੀ, ਸਾਰਿਆਂ ਨੇ ਆਧਾਰ ਕਾਰਡ ਇਕੱਠੇ ਕਰਕੇ ਉਹਨਾਂ ਨੂੰ ਡੁਪਲੀਕੇਟ ਫੜਾਤੀਆਂ। ਤੇ ਜਦੋਂ ਸੌਦਾ ਸੁਦਾ ਦੇਣ ਆਉਂਦੇ, ਕਈ ਆਂਦੇ ਸੀ ਵਿੱਚ ਹੁਣ, ਤੇ ਉਸ ਤੋਂ ਬਾਅਦ 2-4 ਮਹੀਨੇ ਰਹੇ ਸੀ ਉੱਥੇ, ਫਿਰ ਇੱਥੇ ਮੋਗੇ ਆ ਗਏ। ਮੋਗੇ ਵੀ ਕਈ ਜਣੇ ਆਧਾਰ ਕਾਰਡ ਮੰਗੇ, ਦਿੱਤੇ ਆ। ਹੁਣ ਇਹ ਪਤਾ ਨਹੀਂ ਵੀ ਕਿੰਨਾ ਨੇ ਲਾਇਆ, ਕਿੰਨਾ ਨੇ ਨਹੀਂ ਲਾਇਆ, ਇੰਨਾ ਤਾਂ ਆਪਾਂ ਨੂੰ ਜਾਣਕਾਰੀ ਹੈ ਹੀ ਨਹੀਂ। ਜਿੱਥੇ ਮੰਗਦੇ ਸੀ ਉੱਥੇ ਦਿੰਦੇ ਸੀ।
ਕੰਮ ਕੀ ਕਰਦੇ ਹੋ?
ਕੰਮ ਦਿਹਾੜੀ ਕਰਦਾ, ਕਦੇ ਰਿਕਸ਼ਾ ਚਲਾਈਦਾ, ਕਦੇ ਦਿਹਾੜੀ ਦਿਹੂੜੀ ਤੇ ਚਲੀ ਜਾਈਦਾ।
ਪਰਿਵਾਰ ਚ ਕਿੰਨੇ ਜੀ?
ਪਰਿਵਾਰ ਵਿੱਚ ਛੇ ਨੇ ਆਪਾਂ।
ਬੱਚੇ ਛੋਟੇ?
ਬੱਚੇ ਛੋਟੇ ਆ।
ਕੀ ਮੰਗ ਕੀ ਕਰੋਗੇ ਤੁਸੀਂ?
ਮੰਗ ਕਰਦੇ ਸਾਡਾ ਇਨਸਾਫ ਕਰੋ, ਸਾਨੂੰ ਇਸ ਤੋਂ ਮੁਕਤੀ ਕਰੋ ਇਸ ਕੰਮ ਤੋਂ।
ਤੁਸੀਂ ਕਿਸੇ ਅਧਿਕਾਰੀ ਨੂੰ ਮਿਲੇ ਹੋ ਤੁਸੀਂ ਜਾ ਕੇ?
ਹਾਂਜੀ, ਜੀਤੇ ਨੂੰ ਮਿਲੇ ਸੀ ਆਪਾਂ, ਤੇ ਜੀਤਾ ਫਿਰ ਸਿਟੀ ਲੈ ਗਿਆ, ਉੱਥੇ ਬਰਨਾਲੇ ਵਿਚਾਰੇ ਨੇ ਕੰਮ ਕੁਮ ਕਰਾਇਆ। ਇਹਨਾਂ ਨੂੰ ਪਤਾ ਹੀ ਆ, ਇਹਨਾਂ ਦੇ ਹੱਥਾਂ 'ਚ ਪਲੇ ਹੋਏ ਆਪਾਂ ਵੀ ਕਿੰਨੇ ਜੋਗੇ ਆ ਇਹ।
ਮੇਰਾ ਨਾਮ ਸਰ ਜਗਜੀਤ ਸਿੰਘ ਜੀਤਾ ਜੀ, ਮੈਂ ਮੌਜੂਦਾ ਐਮਸੀ ਹਾਂ ਜੀ, ਵਾਰਡ ਨੰਬਰ 28 ਦਾ, ਬੋਨਾ ਚੌਂਕ ਤੇ ਪ੍ਰੀਤਨਗਰ ਦਾ ਜੀ।
ਐਮਸੀ ਸਾਹਿਬ, ਇੱਕ ਪਰਿਵਾਰ ਨਾਲ ਇੱਕ ਨੋਟਿਸ ਆਇਆ, ਪਰਿਵਾਰ ਨਾਲ ਠੱਗੀ ਹੋਈ ਹੈ ਜੀ 35 ਕਰੋੜ ਦੀ ਕੁਛ ਦੀ। ਸਰ, ਮਾਮਲਾ ਕੀ ਹੈ ਪੂਰਾ, ਪੂਰੀ ਜਾਣਕਾਰੀ।
ਇਹ ਸਰ ਮਾਮਲਾ ਇਹ ਹੈ ਜੀ, ਲੋਕਡਾਊਨ ਦੇ ਦਿਨਾਂ ਦੇ ਵਿੱਚ ਜਦੋਂ ਲੋਕਡਾਊਨ ਲੱਗਿਆ ਸੀ, ਇਹ ਭਾਈ ਸਾਹਿਬ ਆਪਦਾ ਆਧਾਰ ਕਾਰਡ ਜਿਹੜਾ ਪਹਿਚਾਣ ਪੱਤਰ ਆ, ਉਹ ਕਿਸੇ ਪਾਰਟੀ ਨੂੰ ਦੇ ਬੈਠੇ। ਲੋਕਡਾਊਨ ਦੇ ਦੌਰਾਨ ਬਹੁਤ ਸੰਸਥਾਵਾਂ ਨੇ, ਸਰਕਾਰ ਨੇ, ਤਾਂ ਜਿਹਨੇ ਜਿੰਨੀ ਵੀ ਵਾਹ ਲਾਈ, ਹਰੇਕ ਬੰਦੇ ਨੇ ਮਦਦ ਕੀਤੀ, ਗਰੀਬ ਬੰਦਿਆਂ ਦੀ, ਰਾਸ਼ਨ ਦਿੱਤੇ ਆ ਜੀ, ਵੰਡੇ। ਤੇ ਉਸ ਦੇ ਵਿੱਚ ਉਸੇ ਦੌਰਾਨ ਕੋਈ ਜਿਹੜੇ ਸ਼ਰਾਰਤੀ ਅਨਸਰ ਸੀ ਜਾਂ ਕੋਈ ਘਪਲੇ ਕਰਨ ਵਾਲੇ, ਉਹਨਾਂ ਨੇ ਇਹਨਾਂ ਦਾ ਜਿਹੜਾ ਆਧਾਰ ਕਾਰਡ ਉਹਨਾਂ ਦੇ ਹੱਥ ਲੱਗ ਗਿਆ ਜੀ।
ਸਰ, ਇਹ ਪਤਾ ਨਹੀਂ ਲੱਗ ਸਕਿਆ ਵੀ ਆਧਾਰ ਕਾਰਡ ਕਿਹਨੂੰ ਦਿੱਤਾ ਸੀ, ਕਿਉਂਕਿ ਜਦੋਂ ਆਧਾਰ ਕਾਰਡ ਮੰਗਦੇ ਲੋਕ ਤੇ ਆਪਾਂ ਦੱਸ ਵੀ ਦਿੰਦੇ ਹਾਂ ਕਿ ਆਧਾਰ ਕਾਰਡ ਕਿਸ ਗੱਲ ਨੂੰ ਲਿਆ ਜਾਵੇ।
ਉਹ ਆਧਾਰ ਕਾਰਡ ਸਾਡੇ ਅੰਦਰ ਰਾਸ਼ਨ ਵਾਸਤੇ ਲਿਆ ਸੀ ਵੀ ਤੁਹਾਨੂੰ ਅਸੀਂ ਰਾਸ਼ਨ ਦੇ ਕੇ ਜਾਵਾਂਗੇ, ਘਰ ਪਹੁੰਚਾਇਆ ਕਰਾਂਗੇ, ਆਪਦਾ ਆਧਾਰ ਕਾਰਡ ਸਾਨੂੰ ਦੇ ਦਿਓ ਤੇ ਤੁਹਾਡੇ ਕੋਲ ਘਰੇ ਰਾਸ਼ਨ ਆਊਗਾ ਜੀ, ਤੁਸੀਂ ਗਰੀਬ ਆ।
ਸਰ, ਪਤਾ ਨਹੀਂ ਲੱਗ ਸਕਿਆ ਕੌਣ ਲੋਕ ਸੀ ਉਹਦੇ ਨਾਲ?
ਨਹੀਂ ਸਰ, ਇਹ ਨਹੀਂ ਪਤਾ ਲੱਗ ਸਕਿਆ, ਕਿਉਂਕਿ ਸਾਡੀ ਬਦਕਿਸਮਤੀ ਆ ਜੀ, ਜਿਹੜੇ ਆਪਾਂ ਕਈ ਵਾਰੀ ਚੰਗੇ ਬੰਦਿਆਂ ਤੇ ਤਾਂ ਸ਼ੱਕ ਕਰ ਲੈਂਦੇ ਤੇ ਪਰ ਜਿਹੜੇ ਠੱਗੀ ਮਾਰਨੀ ਹੁੰਦੀ ਆ, ਉਹ ਤੁਹਾਨੂੰ ਭੇਜ ਕੇ ਤੇ ਗੱਲਾਂ ਦੇ ਵਿੱਚ ਲੈ ਕੇ ਤੁਹਾਡੀ ਚੀਜ਼ ਲੈ ਜਾਂਦਾ ਜੀ।
ਸਰ, ਕਿਸੇ ਨਾਲ ਰਾਬਤਾ ਕੀਤਾ ਅਧਿਕਾਰੀ ਨਾਲ ਤੁਸੀਂ ਜਦੋਂ ਨੋਟਿਸ ਆਇਆ ਕਿਸੇ ਨੂੰ?
ਹਾਂਜੀ ਸਰ, ਇੱਕ ਆਪ ਦੇ ਮਾਧਿਅਮ ਰਾਹੀਂ ਮੈਂ ਇਹ ਵੀ ਗੱਲ ਦੱਸਣਾ ਚਾਹਣਾ, ਇਹ ਨੋਟਿਸ ਹੁਣ ਇਹਨੂੰ ਪਹਿਲੀ ਵਾਰ ਨਹੀਂ ਆਇਆ, ਹੁਣ ਤਾਂ ਇਹ 11 ਤਰੀਕ ਨੂੰ। ਇਹ ਨੋਟਿਸ ਅੱਜ ਤੋਂ 2 ਸਾਲ ਪਹਿਲਾਂ ਵੀ ਆਇਆ ਸੀਗਾ ਜੀ, ਤੇ ਅਸੀਂ ਉਸ ਵਕਤ ਉੱਥੋਂ ਦੇ ਅਧਿਕਾਰੀ ਨਾਲ ਗੱਲ ਕੀਤੀ ਸੀ ਵੀ ਬਈ ਇਹ ਤਾਂ ਇੰਨੀ ਜੋਗਾ ਬੰਦਾ ਹੀ ਨਹੀਂਗਾ ਜੀ। ਉਦੋਂ ਆਇਆ ਸੀ, ਆਹ ਦੇਖੋ ਜਨਾਬ, 21,48,591 ਰੁਪਏ ਦਾ, ਉਦੋਂ ਸਿਰਫ ਲੱਖਾਂ ਦੇ ਵਿੱਚ ਠੱਗੀ ਸੀ। ਪਰ ਸਾਡੇ ਦੱਸਣ ਦੇ ਬਾਵਜੂਦ ਵੀ, ਇਹਨਾਂ ਦੇ ਉੱਥੇ ਜਾਣ ਦੇ ਬਾਵਜੂਦ ਵੀ ਉਹਨਾਂ ਨੇ ਕੋਈ ਗੌਰ ਨਹੀਂ ਕੀਤੀ, ਤੇ ਅੱਜ ਉਹ ਜਿਹੜਾ 21 ਲੱਖ ਸੀਗਾ, ਅੱਜ 35 ਕਰੋੜ ਰੁਪਈਆ ਬਣ ਗਿਆ ਜੀ। ਤੇ ਮੈਂ ਚਾਹਣਾ ਵੀ ਇਹਨਾਂ ਨੂੰ ਉਦੋਂ ਹੀ ਉਹ ਜਿਹੜੀ ਇਹ ਕੰਪਨੀ ਸੀਕੇ ਇੰਟਰਨੈਸ਼ਨਲ ਕੰਪਨੀ, ਉਦੋਂ ਹੀ ਇਹ ਤੇ ਕਾਰਵਾਈ ਕਰਨੀ ਚਾਹੀਦੀ ਸੀਗੀ। ਕੋਈ ਮੈਂ ਸਮਝਦਾ ਕਿਤੇ ਨਾ ਕਿਤੇ ਨਾਕਾਮੀ ਜਿਹੜੇ ਉੱਥੇ ਅਫਸਰ ਬੈਠੇ ਆ ਇਨਕਮ ਟੈਕਸ ਵਿਭਾਗ ਦੇ ਜਾਂ ਜਿਹੜੇ GST number apply ਕਰਦੇ, ਰਜਿਸਟਰ ਕਰਾਉਂਦੇ ਆ, ਉਹਨਾਂ ਦੀ ਵੀ ਮਾੜੀ ਮੋਟੀ ਕੋਈ ਕਮੀ ਹੈ ਜੀ।
ਸਰ, ਲੁਧਿਆਣੇ ਜਾ ਕੇ ਆਏ, ਹੁਣ ਮਿਲ ਕੇ?
ਹੁਣ ਜਾ ਕੇ ਆਏ ਜੀ, ਪਰਸੋਂ ਜਾ ਕੇ ਆਏ ਜੀ ਅਸੀਂ ਲੁਧਿਆਣੇ। ਫਿਰ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਵੀ ਸਾਨੂੰ ਪਤਾ ਲੱਗ ਗਿਆ ਵੀ ਤੁਸੀਂ ਇੰਨੇ ਜੋਗੇ ਨਹੀਂ ਗੇ, ਤੇ ਤੁਸੀਂ ਆਪਦੇ ਨਾਲ ਲੱਗਦਾ ਜਿਹੜਾ ਥਾਣਾ ਨਜ਼ਦੀਕ ਤੁਹਾਡੇ ਪੈਂਦਾ, ਸਿਟੀ ਚੌਂਕੀ ਥਾਣਾ, ਉੱਥੇ ਜਾ ਕੇ ਇੱਕ ਦਰਖਾਸਤ ਦਿਓ ਜਿਹੜੇ ਨਾਲ ਤੁਹਾਡੇ ਨਾਲ ਠੱਗੀ ਵੱਜੀ, ਵੀ ਤੁਹਾਡੇ ਆਧਾਰ ਕਾਰਡ ਤੋਂ ਆਹ ਚੀਜ਼ ਹੋਈ ਹੈ ਜੀ।
ਕੀ ਆਸ਼ਵਾਸਨ ਦਿੱਤਾ?
ਆਸ਼ਵਾਸਨ ਇਹ ਦਿੱਤਾ ਜੀ, ਉਹ ਕਹਿੰਦੇ ਵੀ ਕਾਰਵਾਈ ਕਰਾਂਗੇ ਜੀ, ਜਿਹੜੇ ਮੌਕੇ ਦੇ ਅਫਸਰ ਸੀਗੇ ਤੇ ਉਹਨਾਂ ਨੂੰ ਫਰਮ ਵਾਲਿਆਂ ਨੂੰ ਬੁਲਾਉਣੇ ਆ ਜਾਂ ਸਾਰਾ ਤੁਹਾਡਾ ਕਰਾਂਗੇ ਹੈਲਪ।
ਸਰ, ਪਰਿਵਾਰ ਦੀ ਮਾਲੀ ਹਾਲਤ ਕਿਸ ਤਰ੍ਹਾਂ ਹੈ?
ਸਰਕਾਰ ਦੀ ਮਾਲੀ ਹਾਲਤ ਦਾ ਸਰ ਮੈਂ ਮੇਰੇ ਤੁਸੀਂ ਸਾਹਮਣੇ ਦੇਖ ਲਓ ਜੀ, ਦੇਖ ਰਹੇ ਆ, ਆਪ ਨੂੰ ਵੀ ਮਨ ਭਾਰਾ ਹੁੰਦਾ, ਕਿਉਂਕਿ ਇਹ ਤਾਂ ਹੈਂਡ ਟੂ ਮਾਊਥ ਵਾਲੇ ਬੰਦੇ ਆ, ਸਵੇਰ ਕਮਾਉਣ ਵਾਲੇ ਆ ਜੀ, ਸ਼ਾਮ ਨੂੰ ਖਾਣ ਵਾਲੇ ਆ ਜੀ। ਤੇ ਇਹਦਾ ਜਿੱਦੇ ਦਾ ਇਹਨਾਂ ਨੂੰ ਨੋਟਿਸ ਮਿਲਿਆ, ਇਹਦਾ ਤੇ ਵਿਚਾਰੇ ਆਪ ਟੈਨਸ਼ਨ ਚ ਆ ਜੀ। ਅੱਜ ਛੱਤ ਵੀ ਹੈ ਨਹੀਂ ਜੀ ਇਹਨਾਂ ਦੇ ਉੱਤੇ ਮਕਾਨ ਤੇ ਜੀ, ਕਾਨਿਆਂ ਨਾਲ ਛੱਤ ਪਈ ਵੀ ਆ ਤੇ ਉਹ ਆ ਆਪਣਾ ਜੀ ਜਨਾਬ ਸਿਰਫ ਤਰਪਾਲ ਆ ਜੀ ਪਾਈ ਵੀ ਉੱਤੇ।
ਸਰ, ਕੀ ਫੀਲ ਕੀ ਕਰੋਗੇ ਇਹਨਾਂ ਲੋਕਾਂ ਨੂੰ, ਜਿਹੜੇ ਲੋਕ ਆ ਜਿਹੜੇ ਇਸ ਤਰ੍ਹਾਂ ਭੋਲੇ ਭਾਲੇ ਲੋਕ ਆ, ਜਿਹੜੇ ਲੋਕਾਂ ਦੀ ਗੱਲਾਂ 'ਚ ਆ ਜਾਂਦੇ ਆ, ਆਪਣੇ ਪ੍ਰੂਫ ਆ ਜਿਹੜੇ ਬਗੈਰ ਪੁੱਛੇ ਦੱਸੇ ਦੇ ਦਿੰਦੇ ਆ, ਠੱਗੀ ਦਾ ਸ਼ਿਕਾਰ ਹੋ ਜਾਂਦੇ?
ਇਹ ਤੁਹਾਡੀ ਗੱਲ ਬਿਲਕੁਲ ਸਹੀ ਆ ਸਰ, ਪਰ ਠੱਗੀ ਦਾ ਸ਼ਿਕਾਰ ਇਹ ਹੋ ਜਾਂਦੇ ਆ, ਇਹਨਾਂ ਕੋਲ ਵਿਚਾਰਿਆਂ ਕੋਲ ਕੋਈ ਚੀਜ਼ ਨਹੀਂ ਹੁੰਦੀ, ਹੋਰ ਕੋਈ ਸਾਧਨ ਨਹੀਂ ਹੁੰਦਾ। ਜਿਹੜਾ ਕੋਈ ਆ ਕੇ ਇਹਨਾਂ ਨੂੰ ਆਸ਼ਵਾਸਨ ਦਿੰਦਾ ਵੀ ਮੈਂ ਤੁਹਾਡੀ ਮਦਦ ਕਰਦਾ, ਇਹ ਪਿਛਲੇ ਜਾਂਦੇ ਆ ਜੀ ਵੀ ਚਲੋ ਸਾਡੀ ਕੋਈ ਨਾ ਕੋਈ ਇਧਰੋਂ ਨਾ ਉਧਰੋਂ ਮਾੜੀ ਮੋਟੀ ਮਦਦ ਹੀ ਹੋ ਜੂ। ਇਹ ਸਾਰਾ ਹੁੰਦਾ ਗਰੀਬੀ ਕਾਰਨ ਹੈ ਜੀ, ਕਿਉਂਕਿ ਰੁਜ਼ਗਾਰ ਹੈ ਨਹੀਂ, ਕੰਮਕਾਰ ਹੈ ਨਹੀਂਗਾ ਜੀ, ਤੇ ਸਰਕਾਰਾਂ ਕੁਝ ਸੋਚ ਨਹੀਂ ਰਹੀਆਂ ਜੀ। ਜੇ ਸਰਕਾਰਾਂ ਸੋਚਣ ਜਾਂ ਸਾਡੇ ਲੋਕ ਇਹਨਾਂ ਨੂੰ ਪੜ੍ਹੇ ਲਿਖੇ ਹੋਣ, ਇਹ ਅਨਪੜ੍ਹ ਬੰਦਾ ਜੀ, ਪੜ੍ਹੇ ਲਿਖੇ ਹੋਣ, ਪਰ ਹੁਣ ਤਾਂ ਅੱਜ ਕੱਲ੍ਹ ਤਾਂ ਪੜ੍ਹੇ ਲਿਖੇ ਵੀ ਕਈ ਵਾਰੀ ਇਸ ਠੱਗੀਆਂ ਦਾ ਸ਼ਿਕਾਰ ਬਣ ਜਾਂਦੇ ਆ ਜੀ। ਪਰ ਮੈਂ ਆਪਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੂੰਗਾ ਵੀ ਜੇਕਰ ਕੋਈ ਵੀ ਕਿਸੇ ਨੂੰ ਆਪਦਾ ਪਹਿਚਾਣ ਪੱਤਰ ਜਾਂ ਆਧਾਰ ਕਾਰਡ ਦਿੰਦਾ, ਉਹ ਸੋਚ ਸਮਝ ਕੇ ਦੇਵੇ ਜੀ।
ਮਾਮਲਾ ਇਹ ਹੈ ਜੀ, ਅੱਜ ਡਿਊਟੀ ਅਫਸਰ ਸੀਗੇ, ਮੈਨੂੰ ਪਤਾ ਲੱਗਿਆ ਵੀ ਨਾਲ ਇਹਨਾਂ ਦੇ ਮੌਜੂਦਾ ਐਮਸੀ ਮਹੱਲੇ ਦੇ ਪ੍ਰੀਤਨਗਰ ਤੋਂ ਅਜਮੇਰ ਸਿੰਘ ਪੁੱਤਰ ਹਰੀ ਸਿੰਘ ਪ੍ਰੀਤਨਗਰ ਦੇ ਆ। ਉਹਨਾਂ ਨੇ ਜਿਸ ਟਾਈਮ ਤੇ ਕਰੋਨਾ ਕਾਲ ਦੇ ਵਿੱਚ ਕੁਝ ਬੰਦੇ ਹੈਲਪ ਕਰਨ ਵਾਸਤੇ ਆਉਂਦੇ ਸੀਗੇ ਜੀ ਆਮ ਪਬਲਿਕ ਦੀ। ਉਵੇਂ ਕੁਝ ਬੰਦੇ ਹੋਰ ਵੀ ਲੁਧਿਆਣੇ ਤੋਂ ਕੋਈ ਫਾਰਮੇਸੀ ਕੋਈ ਪਾਰਟੀਆਂ ਆਉਂਦੀਆਂ ਰਹੀਆਂ ਜੀ। ਉਹਨਾਂ ਦੇ ਵਿੱਚ ਇੱਕ ਫਾਰਮ ਹੈ ਜੀ, ਜਿਨ੍ਹਾਂ ਨੇ ਮਤਲਬ ਇਸ ਬੰਦੇ ਦਾ ਆਧਾਰ ਕਾਰਡ ਤੇ ਪੈਨ ਕਾਰਡ ਲਿਆ। ਉਹਨਾਂ ਨੇ ਇਹਦੇ ਕਹਿਣ ਮੁਤਾਬਕ ਵੀ ਇਹਦੇ ਜੀਐਸਟੀ ਅਕਾਊਂਟ ਦੇ ਵਿੱਚੋਂ 30 ਲੱਖ ਰੁਪਇਆ ਆ 30 ਸੌਰੀ 30 ਕਰੋੜ ਰੁਪਏ ਦਾ ਕੋਈ ਘਪਲਾ ਕਰਨਾ ਪਾਇਆ ਗਿਆ। ਉਹਦੀ ਦਰਖਾਸਤ ਦਿੱਤੀ ਹੈ, ਪੜਤਾਲ ਕਰਦੇ ਹਾਂ ਜੀ। ਹੁਣ ਜਾਵਾਂਗੇ ਅਸੀਂ, ਬੰਦੇ ਲਿਆਵਾਂਗੇ, ਪੁੱਛਗਿੱਛ ਕਰਾਂਗੇ, ਨਾ ਪਤਾ ਲੱਗੂਗਾ ਇਨਵੈਸਟੀਗੇਸ਼ਨ 'ਚ ਕੀ ਹੁੰਦਾ ਜੀ।
ਤੁਹਾਨੂੰ ਐਪਲੀਕੇਸ਼ਨ ਦਿੱਤੀ ਗਈ ਇਹਨਾਂ ਵੱਲੋਂ?
ਐਪਲੀਕੇਸ਼ਨ ਦਿੱਤੀ ਗਈ ਅੱਜ ਜੀ। ਐਪਲੀਕੇਸ਼ਨ ਮੁੱਖ ਅਫਸਰ ਸਾਹਿਬ ਤੋਂ ਮਾਰਕ ਹੋ ਗਈ ਹੈ। ਸੀਨੀਅਰ ਅਫਸਰਾਂ ਦੇ ਧਿਆਨ 'ਚ ਲੈ ਕੇ ਬਣਦੀ ਕਾਰਵਾਈ ਕਰਾਂਗੇ।